ਕਦੇ ਕਦੇ ਲੱਗਦਾ ਹੈ ਕਿ ਔਰਤ ਹੋਣਾ ਇੱਕ ਸਜਾ ਹੈ। ਨਾ ਪੜੇ ਤਾ ਅਨਪੜ ਗਵਾਰ, ਪੜ ਲਵੇ ਤਾ ਪੜਾਈ ਦਾ ਘਮੰਡ ਹੈ,ਵਿਆਹ ਨਾ ਕਰੇ ਤਾ ਨੱਚੜੀ ਹੈ, ਤੇ ਜੇ ਕਰ ਲਵੇ ਤਾ ਹੁਣ ਆਇਆ ਉੱਠ ਪਹਾੜ ਦੇ ਥੱਲੇ। ਸਭ ਨਾਲ ਮਿਲ ਕੇ ਰਹੇ ਤਾ ਚਲਾਕ, ਮਿਲਕੇ ਨਾ ਰਹੇ ਤਾ ਘਮੰਡੀ ਹੈ,ਪੜ ਲਿਖ ਕੇ ਘਰ ਰਹੇ ਤਾ ਕਿਉ ਇਨੇ ਪੈਸੇ, ਇਨੇ ਸਾਲ ਖਰਾਬ ਕੀਤੇ, ਨੌਕਰੀ ਕਰੇ ਤਾ ਪਰ ਨਿਕਲ ਆਏ। ਸਹਿਕਰਮੀਆ ਨਾਲ ਮੇਲ ਜੋਲ ਰਖੇ ਤਾ ਚਰਿਤਰਹੀਣ, ਤੇ ਜੇ ਨਾ ਰੱਖੇ ਛੋਟੀ ਸੋਚ ਵਾਲੀ। ਇਹ ਹੈ ਇੱਕ ਔਰਤ ਦੇ ਜੀਵਨ ਦੀ ਸਚਾਈ। ਆਪਣੀ ਸੋਚ ਬਦਲੀਏ ਤਾ ਹੀ samaj ਬਦਲੇਗਾ।